ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਚਾਰ ਸਾਲ ਦੀ ਬੱਚੀ ਲਈ ਪਜਾਮਾ ਕਿਸ ਤਰ੍ਹਾਂ ਬਣਾ ਸਕਦੇ ਹਾਂ। ਇਹ ਆਪਾਂ ਇਸ ਤਰ੍ਹਾਂ ਕੱਪੜਾ ਲਿਆ ਹੋਇਆ, ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰਿਆ ਹੋਇਆ। ਇਹਦੀ ਲੈਂਥ ਆਪਾਂ ਇੱਕੀ ਇੰਚ ਤਿਆਰ ਰੱਖਣੀ ਹੈ ਅਤੇ ਇਹ ਆਪਾਂ ਚੌਵੀ ਇੰਚ ਲਿਆ ਹੋਇਆ। ਦੋ ਇੰਚ ਆਪਾਂ ਉੱਪਰ ਤੋਂ ਫੋਲਡ ਕਰਾਂਗੇ ਅਤੇ ਦੋ ਇੰਚ ਆਪਾਂ ਨੀਚੇ ਤੋਂ। ਇੱਧਰੋਂ ਆਪਾਂ ਦੋ ਇੰਚ ਤੇ ਨਿਸ਼ਾਨ ਲਾਵਾਂਗੇ ਉੱਪਰ ਤੋਂ ਫੋਲਡ ਕਰਨ ਲਈ ਅਤੇ ਉਸੇ ਤਰ੍ਹਾਂ ਆਪਾਂ ਇੱਧਰੋਂ ਵੀ ਇੱਥੇ ਹੀ ਲਾਵਾਂਗੇ। ਇਸ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਵਾਂਗੇ, ਇਸ ਤਰ੍ਹਾਂ। ਅਤੇ ਹੁਣ ਇੱਥੋਂ ਆਪਾਂ ਹਿੱਪ ਤੋਂ ਲਵਾਂਗੇ ਸਾਢੇ ਸੱਤ ਇੰਚ, ਸਾਢੇ ਸੱਤ ਇੰਚ ਤੇ ਨਿਸ਼ਾਨ ਲਾਵਾਂਗੇ ਅਤੇ ਇੱਥੋਂ ਆਪਾਂ ਇਹਦੇ ਆਸਣ ਲਈ ਆਪਾਂ ਸਾਢੇ ਅੱਠ ਤੇ ਨਿਸ਼ਾਨ ਲਾਵਾਂਗੇ ਅਤੇ ਇੱਧਰੋਂ ਆਪਾਂ ਇਸ ਤਰ੍ਹਾਂ ਇੱਥੋਂ ਵੀ ਆਪਾਂ ਸਾਢੇ ਸੱਤ ਤੇ ਹੀ ਲਾਵਾਂਗੇ। ਇੱਥੋਂ ਇਸ ਨਿਸ਼ਾਨ ਨੂੰ ਹੁਣ ਆਪਾਂ ਇੱਧਰੋਂ ਇਸ ਤਰ੍ਹਾਂ ਮਿਲਾ ਦੇਣਾ ਇੱਥੋਂ। ਫਿਰ ਇੱਥੋਂ ਆਪਾਂ ਇਹਦੇ ਪੱਟ ਦਾ ਨਿਸ਼ਾਨ ਲਾਵਾਂਗੇ ਸਾਢੇ ਨੌ ਇੰਚ ਤੇ ਇਸ ਜਗ੍ਹਾ ਤੋਂ। ਇਹ ਇੱਥੋਂ ਆਪਾਂ ਫਿਰ ਇਹਦੀ ਇੱਕ ਇੰਚ ਦੀ ਇਸ ਤਰ੍ਹਾਂ ਇੱਕ ਇੰਚ ਤੇ ਨਿਸ਼ਾਨ ਲਾ ਕੇ ਇਹਦੀ ਆਪਾਂ ਗੋਲਾਈ ਪਾਉਣੀ ਹੈ ਇਸ ਤਰ੍ਹਾਂ। ਫਿਰ ਆਪਾਂ ਹੁਣ ਇਹਦੀ ਮੋਰੀ ਰੱਖਣੀ ਹੈ ਨੀਚੇ ਤੋਂ ਪੌਂਚੇ ਦੀ, ਜਿੰਨਾ ਤੁਸੀਂ ਰੱਖਣਾ ਚਾਹੁੰਦੇ ਹੋ। ਇਹ ਵੀ ਆਪਾਂ ਸੱਤ ਇੰਚ ਹੀ ਲਵਾਂਗੇ। ਇੱਥੋਂ ਆਪਾਂ ਸੱਤ ਇੰਚ ਤੇ ਨਿਸ਼ਾਨ ਲਾਇਆ ਅਤੇ ਜਿਹੜਾ ਆਪਾਂ ਇੱਥੋਂ ਇਸ ਤਰ੍ਹਾਂ ਦੋ ਇੰਚ ਫੋਲਡ ਕਰਨਾ, ਉਹਦੀ ਆਪਾਂ ਇਸ ਤਰ੍ਹਾਂ ਨਿਸ਼ਾਨ ਲੱਗਿਆ। ਇੱਥੋਂ ਇਸ ਨਿਸ਼ਾਨ ਤੋਂ ਆਪਾਂ ਇਹਨੂੰ ਇਸ ਤਰ੍ਹਾਂ ਟੇਢਾ ਰੱਖਾਂਗੇ ਇਸ ਤਰ੍ਹਾਂ। ਫਿਰ ਇੱਥੋਂ ਇਹਨੂੰ ਆਪਾਂ ਇਸ ਤਰ੍ਹਾਂ ਇਹਦੀ ਵੀ ਕਾਟ ਪਾ ਦੇਣੀ ਹੈ ਇਸ ਤਰ੍ਹਾਂ। ਹੁਣ ਆਪਾਂ ਇਹਦੀ ਨਿਸ਼ਾਨਾਂ ਤੋਂ ਕਟਾਈ ਕਰਾਂਗੇ।
ਇਸ ਇਹ ਆਪਣੇ ਸਿੰਪਲ ਪਜਾਮੇ ਦੀ ਕਟਾਈ ਹੋ ਚੁੱਕੀ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।